ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਅਗਰ ਤੁਸੀਂ ਟਿਊਲਿਪ ਗਾਰਡਨ ਦੇਖਣ ਲਈ ਕਸ਼ਮੀਰ ਜਾਂ ਸ਼੍ਰੀਨਗਰ ਜਾਂਦੇ ਹੋ ਤਾਂ ਤੁਹਾਨੂੰ ਹੁਣ ਇੰਨੀ ਦੂਰ ਜਾਣ ਦੀ ਲੋੜ ਨਹੀਂ, ਕਿਉਂਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵੱਲੋਂ ਟਿਊਲਿਪ ਗਾਰਡਨ ਹੁਣ ਲੁਧਿਆਣਾ ਵਿੱਚ ਹੀ ਬਣਾਏ ਜਾ ਰਹੇ ਆ। ਤੋ ਤੁਹਾਨੂੰ ਦੱਸ ਦਈਏ ਕਿ ਟਿਊਲਿਪ ਗਾਰਡਨ ਦੇ ਨਾਲ ਨਾਲ ਇੱਕ ਇੱਥੇ ਨੈਸ਼ਨਲ ਯੂਥ ਫੈਸਟੀਵਲ ਵੀ ਹੋਣ ਜਾ ਰਿਹਾ, ਜਿਹਦੇ ਸੌ ਯੂਨੀਵਰਸਿਟੀ ਦੇ ਜਿਹੜੇ ਪੈਂਤੀ ਸੌ ਜਿਹੜੇ ਵਿਦਿਆਰਥੀ ਹੋਣਗੇ ਇੱਥੇ ਆਪਣਾ ਹਿੱਸਾ ਲੈਣਗੇ। ਤਾਂ ਇਹ ਸਾਰਾ ਜਿਹੜਾ ਸਿੱਟਾ ਆ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਸਤਬੀਰ ਸਿੰਘ ਗੋਸਲ ਜੀ ਜਾਂਦਾ ਤੇ ਦੋ ਹਜ਼ਾਰ ਤੇਈ ਦੇ ਵਿੱਚ ਕੀ ਕੀ ਉਪਲਬਧੀਆਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਕੀਤੀਆਂ ਤੇ ਉਸ ਦਾ ਸਾਰਾ ਅੱਜ ਸ਼ਾਰਟ ਬਰੀਫ ਦੇ ਵਿੱਚ ਅਸੀਂ ਜਾਣਕਾਰੀ ਹਾਸਲ ਕਰਦੇ ਹਾਂ ਲੁਧਿਆਣਾ ਦੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਸਤਬੀਰ ਸਿੰਘ ਗੋਸਲ ਜੀ ਨਾਲ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Dainik Savera ਟੀਵੀ 'ਚ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਬਹੁਤ ਵੱਡੀ ਉਪਲਬਧੀ ਹੈ ਜੀ ਇੱਕ ਟਿਊਲਿਪ ਗਾਰਡਨ ਲੈ ਕੇ ਆਉਣਾ, ਔਰ ਲੋਕੀ ਜੰਮੂ ਕਸ਼ਮੀਰ ਵਗੈਰਾ ਜਾਂਦੇ, ਸ਼੍ਰੀਨਗਰ ਜਾਣਾ ਸੀ, ਤਾਂ ਟਿਊਲਿਪ ਗਾਰਡਨ ਇੱਕ ਬਹੁਤ ਵੱਡੀ ਉਪਲਬਧੀ ਹੈ।
ਹਾਂਜੀ
ਇਸ ਦੇ ਨਾਲ ਇੱਕ ਨੈਸ਼ਨਲ ਯੂਥ ਫੈਸਟੀਵਲ ਦਾ ਲੁਧਿਆਣੇ ਵਿੱਚ ਤੁਸੀਂ ਹੋਸਟ ਬਣਨਾ, ਕਿਸ ਤਰ੍ਹਾਂ ਦੇਖਦੇ ਹੋ?
ਯਾ ਹਾਂਜੀ ਹਾਂਜੀ। ਸੋ ਜਿਹੜਾ ਟਿਊਲਿਪ ਗਾਰਡਨ ਦੀ ਤੁਸੀਂ ਗੱਲ ਕੀਤੀ ਹੈ, ਅਤੇ ਜਦੋਂ ਅਸੀਂ ਛੋਟੇ ਹੁੰਦੇ ਸੀ ਸਾਨੂੰ ਉਦੋਂ ਦਾ ਪਤਾ ਸੀ ਕਿ ਟਿਊਲਿਪ ਨੂੰ ਵੇਖਣ ਵਾਸਤੇ ਜਦੋਂ ਫਲਾਵਰਿੰਗ ਹੁੰਦੀ ਸੀ, ਬਹੁਤ ਸਾਰੇ ਟੂਰਿਸਟ ਪੰਜਾਬ ਦੇ ਵਿੱਚੋਂ, ਈਵਨ ਨਾਰਦਰਨ ਇੰਡੀਆ ਦੇ ਵਿੱਚੋਂ ਸ਼੍ਰੀਨਗਰ ਜਾਂਦੇ ਹੁੰਦੇ ਸੀ। ਅਤੇ ਅਸੀਂ ਸੋਚਿਆ ਕਰਦੇ ਸੀ ਕਿ ਟਿਊਲਿਪ ਉੱਥੇ ਹੀ ਕਿਉਂ ਹੁੰਦਾ, ਪੰਜਾਬ 'ਚ ਕਿਉਂ ਨਹੀਂ ਹੋ ਸਕਦਾ? ਅਤੇ ਫਿਰ ਅਸੀਂ ਕੋਸ਼ਿਸ਼ ਕੀਤੀ ਇੱਥੇ ਵੀ ਕਰਕੇ ਵੇਖੀਏ। ਅਤੇ ਐਤਕੀ ਅਸੀਂ ਹੁਣ ਹੋਲੈਂਡ ਤੋਂ ਟਿਊਲਿਪ ਦੇ ਜਿਹੜੇ ਬਲਬਸ ਨੇ ਮੰਗਵਾਏ ਨੇ, ਅਤੇ ਅਸੀਂ ਅੱਠ ਕਲਰ ਜਾਂ ਕਹਿ ਲਓ ਅੱਠ ਵਰਾਇਟੀਆਂ ਉਸ ਤੋਂ ਮੰਗਵਾਈਆਂ ਨੇ। ਦੋ ਹਜ਼ਾਰ ਬਲਬ ਅਸੀਂ ਮੰਗਵਾਇਆ ਅਤੇ ਉਹਨੂੰ ਅਸੀਂ ਆਪਣੀ ਨਰਸਰੀ ਦੇ ਵਿੱਚ ਇੱਕ ਸੈਪਰੇਟ ਟਿਊਲਿਪ ਗਾਰਡਨ ਬਣਾ ਰਹੇ ਹਾਂ, ਉਹਦੇ 'ਚ ਲਗਾ ਦਿੱਤਾ ਹੈਗਾ। ਅਸੀਂ ਸਾਇੰਟਿਸਟ ਹਾਂ ਅਤੇ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਸਕਸੈਸਫੁਲ ਹੋਵਾਂਗੇ। ਜਿਹੜੇ ਹੋਲੈਂਡ ਤੋਂ ਬਲਬ ਆਏ ਨੇ ਅਤੇ ਅਸੀਂ ਵੇਖ ਲਿਆ ਸਾਡੇ ਕਲਾਈਮੈਟਿਕ ਕੰਡੀਸ਼ਨਸ ਉੱਦਾਂ ਦੀਆਂ ਹੈਗੀਆਂ ਜਿਹਾਂ ਜਿਹਦੇ ਵਿੱਚ ਉਹ ਫਲਾਵਰਿੰਗ ਹੁੰਦੀ ਹੈ, ਅਤੇ ਅਸੀਂ ਓਪਟੀਮਿਸਟਿਕ ਹਾਂ ਕਿ ਉਹਨਾਂ ਨੂੰ ਫਲਾਵਰਿੰਗ ਜਿਹੜੀ ਹੈਗੀ ਫਰਵਰੀ ਦੇ ਮਿਡਲ ਤੋਂ ਸ਼ੁਰੂ ਹੋ ਜਾਣੀ ਚਾਹੀਦੀ ਹੈ ਅਤੇ ਮਾਰਚ ਦੇ ਵਿੱਚ ਇੱਕ ਮਹੀਨਾ ਫਲਾਵਰਿੰਗ ਰਹਿੰਦੀ ਉਹਦੀ, ਅਤੇ ਇੱਕ ਮਹੀਨਾ ਉਹ ਫਲਾਵਰ ਰਹਿਣਗੇ। ਸੋ ਜਿਨ੍ਹਾਂ ਨੇ ਕਦੇ ਕਸ਼ਮੀਰ ਨਹੀਂ ਜਾ ਕੇ ਨਹੀਂ ਦੇਖ ਸਕਦੇ ਟਿਊਲਿਪ, ਸੁਣਿਆ ਹੈਗਾ, ਅਤੇ ਉਹ ਵੀ ਇੱਥੇ ਟਿਊਲਿਪ ਨੂੰ ਵੇਖ ਲੈਣਗੇ, ਉਹਦੇ ਕਲਰ ਵੇਖ ਲੈਣਗੇ ਅਤੇ ਇੱਥੇ ਹੀ ਅਤੇ ਉਹ ਟਿਊਲਿਪ ਗਾਰਡਨ ਸਾਡਾ ਆ ਗਿਆ ਅਤੇ ਇਹ ਪੰਜਾਬ ਦਾ ਇਹ ਪਹਿਲਾ ਟਿਊਲਿਪ ਗਾਰਡਨ ਹੋਏਗਾ।
ਗੁਰੂ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਪਿਛਲੇ ਸਾਲ ਹਮੇਸ਼ਾ ਜਿਹੜਾ ਪੰਜਾਬ ਸਰਕਾਰ ਵੱਲੋਂ ਵੀ ਇੱਕ ਫਾਰਮਰਾਂ ਨੂੰ ਲੈ ਕੇ ਬੜੀ ਚਿੰਤਾ ਹੁੰਦੀ ਸੀ, ਇੱਕ ਗਲਤ ਸੀਡ ਆਨੇ, ਬੇਸ਼ੱਕ ਯੂਨੀਵਰਸਿਟੀ ਰੋਲ ਨਹੀਂ ਹੁੰਦਾ ਸੀ, ਲੇਕਿਨ ਪ੍ਰਾਈਵੇਟ ਕੰਪਨੀਆਂ 'ਚ ਕਾਫੀ ਇਹ ਆਪਣਾ ਗਲਤ ਕੰਮ ਕਰਦੀ ਸੀ।
ਹਾਂਜੀ
ਹਮੇਸ਼ਾ ਐਗਰੀਕਲਚਰ ਯੂਨੀਵਰਸਿਟੀ ਦੇ ਮਾਹਰ ਵਿਗਿਆਨੀ ਨੇ ਇਹ 'ਤੇ ਰੋਕ ਲਗਾਈ ਹੈ। ਇੱਕ ਫਰੀਦਕੋਟ ਦੇ ਵਿੱਚ ਤੁਸੀਂ ਇੱਕ ਬਾਰਾਂ ਸੌ ਏਕੜ ਤੁਹਾਡੀ ਸੀਡ ਫਾਰਮ ਹੁੰਦਾ ਹੈ, ਕਿਸ ਤਰ੍ਹਾਂ ਇੱਕ ਨਾਲ ਹੀ ਜਿਹੜੀ ਐਨ ਆਰ I ਤੇ ਆਪਣੇ ਇੰਡੀਅਨ ਫਾਰਮ ਜਿਹੜੀ ਮਿਲਣੀ ਪ੍ਰੋਗਰਾਮ ਦੇ ਕਨਕਲੇਵ ਹੋਈ ਸੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਉਸ ਨੂੰ?
ਹਾਂਜੀ ਹਾਂਜੀ। ਸੋ ਜਿਹੜੀ ਸੀਡ ਦੀ ਗੱਲ ਕੀਤੀ ਹੈ, ਇਹ ਇੱਕ ਬਹੁਤ ਵੱਡੀ ਪ੍ਰੋਬਲਮ ਹੈ, ਖਾਸ ਕਰਕੇ ਕਾਟਨ ਦੇ ਵਿੱਚ। ਕਾਟਨ ਦੇ ਵਿੱਚ ਹਾਈਬ੍ਰਿਡ ਸੀਡ ਆਉਂਦਾ, ਬੀ ਟੀ ਸੀਡ ਹੁੰਦਾ ਉਹ, ਅਤੇ ਉਹ ਪੀ ਏ ਯੂ ਤਾਂ ਨਹੀਂ ਬਣਾਉਂਦੀ ਅਤੇ ਪ੍ਰਾਈਵੇਟ ਕੰਪਨੀਆਂ ਹੀ ਬਣਾਉਂਦੀਆਂ ਨੇ।
ਜੀ
ਪਰ ਅਸੀਂ ਕੀ ਕਰਦੇ ਹਾਂ, ਜਿਹੜੀਆਂ ਵੀ ਪ੍ਰਾਈਵੇਟ ਕੰਪਨੀਆਂ ਸੀਡ ਬਣਾਉਂਦੀਆਂ ਨੇ, ਉਹਦੀ ਟੈਸਟਿੰਗ ਪਹਿਲਾਂ ਅਸੀਂ ਇੱਥੇ ਕਰਦੇ ਹਾਂ, ਫਿਰ ਅਸੀਂ ਉਹਨੂੰ ਰਿਕਮੈਂਡ ਕਰਦੇ ਹਾਂ।
ਜੀ
ਅਤੇ ਹੋ ਕੀ ਰਿਹਾ ਸੀ ਕਿ ਕੁਛ ਲੋਕ ਰਾਜਸਥਾਨ ਤੋਂ, ਹੋਰ ਕੰਪਨੀਆਂ ਨੇ, ਐਮ ਪੀ 'ਚ ਕੰਪਨੀਆਂ ਨੇ, ਉਹ ਆਪਣਾ ਸੀਡ ਸਿੱਧਾ ਹੀ ਬਠਿੰਡੇ ਵਾਲਾ ਇਲਾਕਾ ਜਿੰਨਾ ਸਭ ਉਹਦੇ ਵੇਚ ਰਹੇ ਸੀ, ਅਤੇ ਉਹਦੇ ਵਿੱਚ ਸਪੂਰੀਅਸ ਸੀਡ ਸੀ ਜਿਹੜਾ ਉਹ ਆਉਂਦਾ ਸੀ ਬਹੁਤ ਜ਼ਿਆਦਾ, ਅਤੇ ਐਫ ਟੂ ਸੀਡ ਵੀ ਅਸੀਂ ਉਹਨੂੰ ਕਹਿ ਦਿੰਦੇ ਹਾਂ, ਅਤੇ ਉਹ ਫਿਰ ਨਾ ਤਾਂ ਕੀੜੇ ਨੂੰ ਮਾਰਦਾ ਸੀ ਅਤੇ ਝਾੜ ਵੀ ਘੱਟ ਹੁੰਦਾ ਸੀ।
ਜੀ ਜੀ
ਗੌਰਮੈਂਟ ਨੇ ਇੱਕ ਬਹੁਤ ਵੱਡਾ, ਜਦੋਂ ਅਸੀਂ ਕਿਸਾਨ ਮਿਲਣੀ ਕੀਤੀ ਹੈ ਅਤੇ ਫਾਰਮਰਜ਼ ਨੇ ਗੌਰਮੈਂਟ ਨੂੰ ਕਿਹਾ, ਅਧਿਕਾਰੀਆਂ ਨੂੰ ਗੱਲ ਕੀਤੀ ਕਿ ਸਾਨੂੰ ਸਪੂਰੀਅਸ ਸੀਡ ਮਿਲਦਾ, ਸਾਨੂੰ ਤੁਸੀਂ ਇੱਕ ਅੱਛਾ ਕੁਆਲਿਟੀ ਦਾ ਸਹੀ ਜਿਹੜਾ ਬੀਜ ਹੈ ਉਹ ਮੁਹੱਈਆ ਕਰਾਓ। ਅਤੇ ਫਿਰ ਗੌਰਮੈਂਟ ਨੇ ਇੱਕ ਸਕੀਮ ਚਲਾਈ ਸੀ ਪਿਛਲੇ ਸਾਲ ਕਪਾਹ ਦੇ ਵਿੱਚ ਵੀ ਅਸੀਂ ਇੱਕ ਸਬਸਿਡੀ ਦੇਵਾਂਗੇ ਸੀਡ 'ਤੇ, ਪਰ ਉਹਨਾਂ ਵਰਾਇਟੀਆਂ 'ਤੇ ਹੀ ਦੇਵਾਂਗੇ, ਉਹਨਾਂ ਹਾਈਬ੍ਰਿਡ 'ਤੇ ਹੀ ਦੇਵਾਂਗੇ ਜਿਹੜੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਰਿਕਮੈਂਡ ਕੀਤੇ ਹੋਏ ਨੇ।
ਜੀ ਜੀ
ਜੇ ਕੋਈ farmer P A U recommended seed ਖਰੀਦੇਗਾ, ਉਹ 'ਤੇ ਅਸੀਂ ਸਬਸਿਡੀ ਦੇਵਾਂਗੇ, ਜੇ ਉਹ ਸਿੱਧਾ ਕੋਈ ਖਰੀਦੇਗਾ, ਉਹ 'ਤੇ ਅਸੀਂ ਨਹੀਂ ਦੇਵਾਂਗੇ। ਸੋ ਲੋਕਾਂ ਨੇ ਉਹ ਜਿਹੜੇ ਸਿੱਧੇ ਬੰਦ ਕਰਤੇ, ਉਹਨਾਂ ਨੇ ਪੀ ਏ you recommended seed ਖਰੀਦੇ ਨੇ, ਅਤੇ ਜਿਹਦੇ ਕਰਕੇ ਐਤਕੀ ਕੋਟਨ ਦੀ ਜਿਹੜੀ ਕਰੋਪ ਹੈ ਬੜੀ ਅੱਛੀ ਹੋਈ ਹੈ।
ਦੋ ਹਜ਼ਾਰ ਤੇਈ ਬੜਾ ਵਧੀਆ ਸਾਲ ਨਿਕਲਿਆ, ਪੰਜਾਬ ਐਗਰੀ ਯੂਨੀਵਰਸਿਟੀ ਬੜੀ ਵੱਡੀ ਉਪਲਬਧੀਆਂ ਪ੍ਰਾਪਤ ਕੀਤੀਆਂ। ਦੋ ਹਜ਼ਾਰ ਚੌਵੀ ਦੇ ਵਿੱਚ ਬੜਾ ਕੁਛ ਤੁਸੀਂ ਜਿੱਦਾਂ ਦੱਸਿਆ ਸੀ, ਬੜਾ ਕੁਛ ਆਉਣ ਵਾਲਾ। ਮੈਨੂੰ ਦੱਸੋਗੇ ਸ਼ੋਰਟ ਦੇ ਵਿੱਚ ਕਿਸ ਤਰ੍ਹਾਂ ਕਿਸ ਤਰ੍ਹਾਂ ਦੋ ਹਜ਼ਾਰ ਤੇਈ ਦੇ ਵਿੱਚ ਖਾਸ ਖਾਸ ਕੀ ਤੁਹਾਡਾ ਰਿਹਾ ਅਤੇ ਦੋ ਹਜ਼ਾਰ ਚੌਵੀ 'ਚ ਤੁਸੀਂ ਹੁਣ ਅਗਲਾ ਕੀ ਫਾਰਮਰ ਵਾਸਤੇ ਕੀ ਲੈ ਕੇ ਆ ਰਹੇ ਸਾਹਮਣੇ?
ਦੋ ਹਜ਼ਾਰ ਤੇਈ 'ਚ ਇੱਕ ਤਾਂ ਅਸੀਂ ਜੋ ਕਿਸਾਨ ਮਿਲਣੀਆਂ ਦੋ ਕਰਾਈਆਂ, ਇੱਕ ਫਰਵਰੀ 'ਚ, ਇੱਕ ਮਈ ਦੇ ਵਿੱਚ, ਉਹ ਪਹਿਲੀ ਵਾਰ ਇੱਥੇ ਹੋਈਆਂ ਨੇ, ਜਿਹਦੇ ਵਿੱਚ ਸਾਇੰਟਿਸਟ ਵੀ ਬੈਠੇ ਨੇ, ਫਾਰਮਰਜ਼ ਵੀ ਬੈਠੇ ਨੇ ਅਤੇ ਜਿਹੜੇ ਉੱਚ ਅਧਿਕਾਰੀ ਪੰਜਾਬ ਗੌਰਮੈਂਟ ਦੇ ਸੀ ਉਹ ਵੀ ਇਕੱਠੇ ਬੈਠੇ ਸੀ।
ਜੀ ਜੀ
ਉਹ ਫਾਰਮਰਜ਼ ਨੇ ਆਪਣੀਆਂ ਪ੍ਰੋਬਲਮਾਂ ਦੱਸੀਆਂ ਕਿ ਸਾਨੂੰ ਇਹ ਪ੍ਰੋਬਲਮ ਹੈ, ਜੋ ਸਾਡੇ ਲੈਵਲ ਦੀਆਂ ਸੀ ਯੂਨੀਵਰਸਿਟੀ ਦੇ ਸਾਇੰਟਿਸਟ ਦੀਆਂ, ਅਸੀਂ ਆਪਣੀ ਰਿਸਰਚ ਉੱਦਾਂ ਚੇਂਜ ਕਰ ਲਈ ਵੀ ਤਾਂ ਕਿ ਉਹਨਾਂ ਦੇ ਪ੍ਰੋਬਲਮ ਸੋਲਵ ਕਰੀਏ।
ਜੀ ਜੀ
ਸੋ ਬਹੁਤ ਸਾਰੀਆਂ ਉਹਨਾਂ ਦੀਆਂ ਜਿਹੜੀਆਂ ਸੀ ਪ੍ਰੋਬਲਮਸ, ਉਹ ਗੌਰਮੈਂਟ ਲੈਵਲ ਦੀਆਂ ਸੀ, ਪੰਜਾਬ ਗੌਰਮੈਂਟ ਨੇ ਹੱਲ ਕਰਨੀਆਂ ਸੀ, ਜਿਵੇਂ ਕਿ ਨਹਿਰਾਂ 'ਚ ਪਾਣੀ ਟਾਈਮ 'ਤੇ ਨਹੀਂ ਆਉਂਦਾ, ਪਾਣੀ ਆਉਂਦਾ ਫਿਰ ਉਹ ਟੇਲ 'ਤੇ ਨਹੀਂ ਪਹੁੰਚਦਾ। ਅਤੇ ਇਸੇ ਤਰ੍ਹਾਂ ਉਹਨਾਂ ਦਾ ਇਹ ਸੀ ਕਿ ਜਿਹੜਾ ਸੀਡ ਹੈ ਉਹ ਸਪੂਰੀਅਸ ਮਿਲਦਾ ਹੈਗਾ, ਜਾਂ ਬਿਜਲੀ ਹੈ ਉਦੋਂ ਨਹੀਂ ਆਉਂਦੀ, ਰਾਤ ਨੂੰ ਆਉਂਦੀ ਹੈ, ਦਿਨ ਦਿਨੇ ਆਉਣੀ ਚਾਹੀਦੀ ਹੈਗੀ।
ਜੀ ਜੀ
ਇਹ ਉੱਥੇ ਸਾਰੀਆਂ ਚੀਜ਼ਾਂ ਡਿਸਕਸ ਹੋਈਆਂ, ਉਹਨਾਂ ਨੇ ਰਾਈਟਿੰਗ ਦੇ ਵਿੱਚ ਵੀ ਸਾਨੂੰ ਲਿਖ ਕੇ ਦਿੱਤੀਆਂ ਸਾਰੀਆਂ ਪ੍ਰੋਬਲਮਸ, ਅਤੇ ਉਹ ਸਾਰੀਆਂ ਪ੍ਰੋਬਲਮ ਜਿਹੜੀ ਐਗਰੀਕਲਚਰ ਪੋਲਿਸੀ ਅਸੀਂ ਬਣਾ ਰਹੇ ਹਾਂ, ਉਹਦੇ ਵਿੱਚ ਜਿਹੜੇ ਚੰਗੇ ਚੰਗੇ ਸੁਝਾਅ ਫਾਰਮਰਜ਼ ਵੱਲੋਂ ਰਾਈਟਿੰਗ 'ਚ ਵੀ ਆਏ ਸੀ, ਵਰਬਲੀ ਵੀ ਆਏ ਸੀ, ਉਹ ਅਸੀਂ ਪਾ ਰਹੇ ਹਾਂ ਸਾਰੇ। ਆਲਮੋਸਟ ਪੋਲਿਸੀ ਵੀ ਤਿਆਰ ਹੈ ਹੁਣ, ਅਤੇ ਜਲਦੀ ਹੀ ਉਹ ਜਿਹੜੀ ਹੈਗੀ ਉਹ ਪੰਜਾਬ ਗੌਰਮੈਂਟ ਉਹਨੂੰ ਅਨਾਉਂਸ ਕਰੇਗੀ।
ਦੋ ਹਜ਼ਾਰ ਚੌਵੀ ਦੇ ਵਿੱਚ ਖਾਸ ਕੀ ਹੈ ਤੁਸੀਂ ਹੁਣ ਪੰਜਾਬ?
ਦੋ ਹਜ਼ਾਰ ਚੌਵੀ 'ਚ ਅੱਗੇ ਹੈਗਾ, ਇੱਕ ਤਾਂ ਅਸੀਂ ਇੱਥੇ ਡਰਾਈਵ ਚਲਾਈ ਹੈ ਕਲੀਨ ਐਂਡ ਗਰੀਨ, ਅਤੇ ਸਾਡਾ ਕੈਂਪਸ ਸੱਠ ਸਾਲ ਪੁਰਾਣਾ ਹੋ ਗਿਆ ਅਤੇ ਇਹਨੂੰ ਅਪਗ੍ਰੇਡੇਸ਼ਨ ਦੀ ਬਹੁਤ ਲੋੜ ਹੈ। ਇਮੀਡੀਏਟਲੀ ਅਸੀਂ ਸ਼ੁਰੂ ਕੀਤਾ ਸੀ ਜਿਹੜੇ ਸਾਡੇ ਲੋਨਸ ਨੇ ਅਤੇ ਇਹਨਾਂ ਨੂੰ ਅਪਗ੍ਰੇਡ ਕਰੀਏ। ਅਗਲਾ ਹੁਣ ਜਿਹੜਾ ਇਸ ਸਾਲ ਆਏਗਾ, ਅਸੀਂ ਜਿਹੜੀਆਂ ਸੜਕਾਂ ਨੇ ਚਾਹੁੰਦੇ ਹਾਂ ਇਹਨਾਂ ਦੀ ਵਾਈਡਨਿੰਗ ਕਰੀਏ, ਟ੍ਰੈਫਿਕ ਅੰਦਰ ਬਹੁਤ ਹੋ ਗਈ ਯੂਨੀਵਰਸਿਟੀ ਦੇ ਵਿੱਚ, ਅਤੇ ਜਿਹੜੀਆਂ ਸਾਡੀਆਂ ਬਿਲਡਿੰਗਾਂ ਨੇ ਹੋਸਟਲ ਖਾਸ ਕਰਕੇ ਉਹਨਾਂ 'ਚ ਅਪਗ੍ਰੇਡੇਸ਼ਨ ਦੀ ਲੋੜ, ਉਹਨਾਂ ਦੇ ਵਿੱਚ ਹੋਸਟਲ ਜਿਹੜੇ ਨੇ ਖਾਸ ਕਰਕੇ ਵਾਸ਼ਰੂਮ ਨੇ ਜਿਹੜੇ, ਉਹਨਾਂ ਨੂੰ ਅਸੀਂ ਮਾਡਰਨ ਤਰੀਕੇ ਨਾਲ ਬਣਾਉਣਾ। ਅਤੇ ਘਰ ਨੇ ਸਾਡੇ, ਸਾਡੀ ਪ੍ਰਿੰਟਿੰਗ ਪ੍ਰੈਸ ਹੈਗੀ, ਹੋਸਪਿਟਲ ਹੈਗਾ ਅਤੇ ਗੈਸਟ ਹਾਊਸਿਸ ਨੇ, ਇਹਨਾਂ ਨੂੰ ਅਪਗ੍ਰੇਡ ਕਰਨਾ ਸੀ।
ਮਾਰਕੀਟਿੰਗ ਤੁਸੀਂ ਗੱਲ ਕੀਤੀ, ਮਾਰਕੀਟਿੰਗ ਵਾਸਤੇ ਬੜਾ ਅੱਗੇ ਤੁਸੀਂ ਕਿਸੇ ਦਾ ਆਪਣੀ ਅੰਦਰ ਮਾਰਕੀਟਿੰਗ ਬਣੀ, ਉਹਦੇ ਵਾਸਤੇ ਵੀ ਹੋਰ ਮਾਰਕੀਟਿੰਗ ਵਾਸਤੇ ਜਿਹੜਾ ਯੂਨੀਵਰਸਿਟੀ ਜਿਹੜਾ ਆਪਣੇ ਪ੍ਰੋਡਕਟਸ ਕਰ ਰਹੇ।
ਹਾਂਜੀ, ਜਿਹੜੀ ਸਾਡੀ ਪੀ ਯੂ ਦੀ ਮਾਰਕੀਟ ਹੈ, ਬੜੀ ਪੁਰਾਣੀ ਮਾਰਕੀਟ ਹੈ, ਉਹਨੂੰ ਵੀ ਅਸੀਂ ਫੇਸ ਲਿਫਟਿੰਗ ਕਰ ਰਹੇ ਹਾਂ, ਉਹਨੂੰ ਵਧੀਆ ਮਾਡਰਨ ਮਾਰਕੀਟ ਬਣਾ ਰਹੇ ਹਾਂ। ਅਤੇ ਇੱਕ ਅਸੀਂ ਇੱਥੇ ਐਗਰੋ ਪ੍ਰੋਸੈਸਿੰਗ ਸੈਂਟਰ ਜਿਹੜਾ ਹੈਗਾ ਉਹ ਲਾ ਰਹੇ ਹਾਂ, ਜਿਹਦੇ 'ਚ ਜਿਹੜੇ ਸਾਡੀਆਂ ਅੱਛੀਆਂ ਅੱਛੀਆਂ ਵਰਾਇਟੀਆਂ ਨੇ, ਜਿਵੇਂ ਸਾਡੇ ਕੋਲ ਚਪਾਤੀ ਇੱਕ ਬਹੁਤ ਵਧੀਆ ਕਣਕ ਦੀ ਵਰਾਇਟੀ ਜਿਹਦੀ ਫੁਲਕਾ ਬਹੁਤ ਵਧੀਆ ਬਣਦਾ, ਇਸੇ ਤਰ੍ਹਾਂ ਸਾਡੇ ਕੋਲ ਬਾਸਮਤੀ ਦੀਆਂ ਵਰਾਇਟੀਜ਼ ਨੇ, ਸਾਡੇ ਕੋਲ ਮਸਟਰਡ ਦੀਆਂ, ਸਰ੍ਹੋਂ ਦੀਆਂ ਵਰਾਇਟੀਆਂ ਨੇ, ਰਾਏ ਦੀਆਂ, ਦਾਲਾਂ ਦੀਆਂ ਵਰਾਇਟੀਜ਼ ਨੇ। ਉਹ ਅਸੀਂ ਆਰਡਰ ਲਗਾ ਕੇ ਆਪਣੇ ਫਾਰਮਾਂ ਦੇ ਉੱਤੇ ਉਹਦਾ ਜਿਹੜੀ ਪ੍ਰੋਡਿਊਸ ਹੋਏਗੀ ਅਸੀਂ ਇੱਥੇ ਆਪਣੇ ਸੈਂਟਰ ਦੇ ਵਿੱਚ ਪ੍ਰੋਸੈਸ ਕਰਿਆ ਕਰਾਂਗੇ, ਪ੍ਰੋਸੈਸ ਕਰਕੇ ਉਹਦੀ ਮਾਰਕੀਟਿੰਗ ਖੁਦ ਕਰਿਆ ਕਰਾਂਗੇ ਅਸੀਂ, ਜੋ ਲੁਧਿਆਣਾ ਵਾਸੀ ਨੇ ਜਾਂ ਕੋਈ ਹੋਰ ਵੀ ਨੇ ਸਾਡੇ ਹੋਸਟਲਰ ਨੇ, ਅਤੇ ਉਹ ਸਾਡੇ ਅੱਛੇ ਕੁਆਲਿਟੀ ਪ੍ਰੋਡਕਟ ਅਸੀਂ ਉਹਨਾਂ ਨੂੰ ਮੁਹੱਈਆ ਕਰਾਇਆ ਕਰਾਂਗੇ।
ਇੱਕ ਤੁਸੀਂ ਟਿਸ਼ੂ ਪਲਾਂਟੇਸ਼ਨ ਦੀ ਗੱਲ ਕੀਤੀ।
ਹਾਂਜੀ, ਇੱਕ ਅਸੀਂ ਇੱਥੇ ਟਿਸ਼ੂ ਕਲਚਰ ਦੀ ਇੱਕ commercial pilot scale production facility ਬਣਾਈ ਹੈ। ਟਿਸ਼ੂ ਕਲਚਰ ਦਾ ਮਤਲਬ ਇਹ ਹੁੰਦਾ ਹੈਗਾ ਕਿ ਜਿਹੜੇ ਜਿਵੇਂ ਆਲੂ ਨੇ, ਆਲੂ ਇੱਕ ਸਾਲ ਦੇ ਵਿੱਚ ਦਸ ਹੀ ਬਣਦੇ ਨੇ ਨੀਚੇ, ਸੋ ਦਸ ਟਾਈਮ ਮਲਟੀਪਲਾਈ ਹੁੰਦੀ, ਗੰਨਾ ਵੀ ਦਸ ਟਾਈਮ ਮਲਟੀਪਲਾਈ ਹੁੰਦਾ, ਪਰ ਅਸੀਂ ਚਾਹੁੰਦੇ ਹਾਂ ਕਿ ਇੱਕ ਤੋਂ ਲੱਖ ਬਣ ਜਾਵੇ ਕੁਦਰਤੀ ਅਸੀਂ ਇੱਕ ਤੋਂ ਦਸ ਹੀ ਬਣਾ ਰਹੇ ਨੇ।
ਜੀ।
ਉਹ ਇੱਕ ਟਿਸ਼ੂ ਕਲਚਰ ਫੈਸਿਲਿਟੀ ਹੈਗੀ ਜਿਹਦੇ ਨਾਲ ਅਸੀਂ ਇੱਕ ਤੋਂ ਲੱਖਾਂ ਹੀ ਬਣਾ ਸਕਦੇ ਹਾਂ। ਸੋ ਜਿੱਥੇ ਵੀ ਇਹ ਵੈਜੀਟੇਟਿਵਲੀ ਪ੍ਰੋ ਪ੍ਰੋਪੇਗੇਟਡ ਕ੍ਰੋਪਸ ਨੇ, ਝੋਨਾ ਹੈ, ਝੋਨਾ ਨਹੀਂ ਸੋਰੀ ਆਪਣੇ ਆਲੂ, ਅਤੇ ਇਹਦੇ 'ਚ ਬਹੁਤ ਸਾਰੇ ਔਰਨਾਮੈਂਟਲਸ ਨੇ, ਅਤੇ ਉਹ ਸਾਰੇ ਅਸੀਂ ਫਿਰ ਉਹਦੇ ਨਾਲ ਮਲਟੀਪਲਾਈ ਕਰਕੇ ਜਿਹੜੀ ਕਹਿੰਦੇ ਡਿਮਾਂਡ ਨਹੀਂ ਸ ਪੂਰੀ ਹੋ ਰਹੀ। ਅੱਜ ਵੀ ਗੱਲ ਹੋ ਰਹੀ ਸੀ ਕਿ ਪੀ ਯੂ ਦੀ ਜਿਹੜੀ ਨਰਸਰੀ ਹੈਗੀ ਉੱਥੇ ਪਲਾਂਟਸ ਦੀ ਡਿਮਾਂਡ ਬਹੁਤ ਹੈ, ਫਰੂਟ ਪਲਾਂਟਸ ਦੀ ਡਿਮਾਂਡ ਬਹੁਤ ਹੈ, ਪੂਰੀ ਨਹੀਂ ਹੋ ਰਹੀ। ਸੋ ਜਿਹੜੀ ਟਿਸ਼ੂ ਕਲਚਰ ਫੈਸਿਲਿਟੀ ਹੈ ਉਹਦੇ ਨਾਲ ਮਲਟੀਪਲੀਕੇਸ਼ਨ ਬਹੁਤ ਫਾਸਟ ਹੋ ਜਾਊਗੀ ਅਤੇ ਫਿਊਚਰ ਦੇ ਆਉਣ ਵਾਲੇ ਸਾਲਾਂ 'ਚ ਅਸੀਂ ਜਿਹੜੀ ਡਿਮਾ ਵੱਧਦੀ ਡਿਮਾਂਡ ਹੈ ਉਹ ਪੂਰੀ ਕਰ ਪਾਵਾਂਗੇ।
Thank you, ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ Vice Chancellor doctor Satbir Singh Gosal ji. ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਹੀ ਇੱਕ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਇੱਕ ਨੈਸ਼ਨਲ ਯੂਥ ਫੈਸਟੀਵਲ ਲੁਧਿਆਣਾ ਵਿੱਚ ਇੱਥੇ ਹੋਊਗਾ। ਇਸ ਦੇ ਨਾਲ ਹੀ ਟਿਊਲਿਪ ਗਾਰਡਨ ਦੀ ਗੱਲ ਕੀਤੀ, ਸਭ ਤੋਂ ਪਹਿਲਾਂ ਦੱਸਿਆ ਸੀ, ਸਟਾਰਟਿੰਗ ਵਿੱਚ ਦੱਸਿਆ ਸੀ ਟਿਊਲਿਪ ਗਾਰਡਨ ਤੁਹਾਨੂੰ ਹੁਣ ਲੁਧਿਆਣਾ ਵਿੱਚ ਦੇਖਣ ਨੂੰ ਮਿਲੂਗਾ। ਇਸ ਦੇ ਨਾਲ ਹੀ ਇੱਕ ਟਿਸ਼ੂ ਕਲਚਰ ਜਿਹੜੀ ਗੱਲ ਕੀਤੀ ਗਈ ਹੈ, ਜਿਹੜੀ ਪੈਦਾਵਾਰ ਦੀ ਗੱਲ, ਕੁਛ ਵੈਰਾਈਟੀ ਹੈਗੀ, ਜਿਸ ਤਰ੍ਹਾਂ ਆਲੂ ਹੋ ਗਏ, ਗੰਨਾ ਹੋ ਗਏ, ਇਸ ਦੀ ਜਿਹੜੀ ਵੈਰਾਈਟੀ ਦੀ ਗੱਲ ਕੀਤੀ, ਉਸ ਦੀ ਜਿਹੜੀ ਪਲਾਂਟੇਸ਼ਨ ਹੈ ਜਾਂ ਉਹਦੀ ਵੈਰਾਈਟੀ ਹੈ ਉਹ ਵੱਧ ਜੂਗੀ। ਇਸ ਦੇ ਨਾਲ ਹੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਹੁਣ ਮਾਡਰਨ ਰੂਪ ਦੇ ਵਿੱਚ ਵੀ ਤਿਆਰ ਕੀਤਾ ਜਾ ਰਿਹਾ। ਸੋ ਦੋ ਹਜ਼ਾਰ ਤੇਈ ਦੀਆਂ ਤੇ ਦੋ ਹਜ਼ਾਰ ਚੌਵੀ 'ਚ ਜਿਹੜੀਆਂ ਉਪਲਬਧੀਆਂ ਡਾਕਟਰ ਸਤਬੀਰ ਸਿੰਘ ਗੋਸਲ ਦੁਆਰਾ ਅੱਜ ਪੂਰੀ ਪ੍ਰੈਸ ਸਾਹਮਣੇ ਇਸ ਦਾ ਇੱਕ ਜ਼ਿਕਰ ਕੀਤਾ ਗਿਆ, ਪੂਰੀ ਰੂਪਰੇਖਾ ਰੱਖੀ ਗਈ ਔਰ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਜਿਹੜਾ ਪਹਿਲਾਂ ਵੀ ਪੂਰੇ ਵਰਲਡ 'ਚ ਨਾਮ ਸੀ, ਇਸ ਦਾ ਹੋਰ ਜਿਹੜਾ ਜਦੋਂ ਮਾਡਰਨਾਈਜ਼ ਹੋ ਜਾਊਗੀ, ਇਸ ਦਾ ਨਾਮ ਪੂਰੇ ਵਰਲਡ ਦੇ ਵਿੱਚ ਇੱਕ ਆਪਣੇ ਹੀ ਸਤਰ 'ਤੇ ਲਿਆ ਜਾਏਗਾ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।